ਪ੍ਰਧਾਨ ਵਿਨੋਦ ਕੁਮਾਰ ਜੀ ਸ਼ਰਮਾ ਜੀ ਦੀ ਯਾਦ ਵਿੱਚ ਜੋ ਖੂਨਦਾਨ ਕੈਂਪ ਅੱਜ ਜਤਿਨ ਸ਼ਰਮਾ ਜੀ ਵੱਲੋਂ ਲਗਵਾਇਆ ਗਿਆ ਹੈ, ਉਸ ਵਿੱਚ ਅਸੀਂ ਉਹਨਾਂ ਨੂੰ ਸਾਡੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਤੇ ਬਾਬਾ ਆਨੰਦਗਿਰੀ ਜੀ ਮਹਾਰਾਜ ਜੀ ਵੱਲੋਂ ਅੱਜ ਉਹਨਾਂ ਦੇ ਸਹਿਯੋਗ ਦੇ ਨਾਲ ਭਗਤ ਪੂਰਨ ਸਿੰਘ ਖੂਨਦਾਨ ਕਮੇਟੀ ਦੇ ਪ੍ਰਧਾਨ ਜਤਿਨ ਸ਼ਰਮਾ ਜੀ ਨੇ ਜੋ ਇਹ ਉਪਰਾਲਾ ਕੀਤਾ ਹੈ, ਇਹ ਬਹੁਤ ਹੀ ਸ਼ਲਾਘਾਯੋਗ ਹੈ। ਸ਼ਹਿਰ ਵਾਸੀਆਂ ਨੂੰ ਤੇ ਨੌਜਵਾਨਾਂ ਨੂੰ ਖਾਸ ਕਰਕੇ ਇਹੋ ਅਪੀਲ ਕਰਦਾ ਵਾਂ ਵੀ ਆਪਾਂ ਵੱਧ ਤੋਂ ਵੱਧ ਖੂਨਦਾਨ ਕਰਕੇ, ਕਿਉਂਕਿ ਖੂਨਦਾਨ ਹੀ ਇੱਕ ਜਿਹੜਾ ਮਹਾਨ ਦਾਨ ਆ, ਆਪਾਂ ਨੂੰ ਸਾਰਿਆਂ ਨੌਜਵਾਨਾਂ ਨੂੰ ਪ੍ਰੇਰਿਤ ਕਰਨਾ ਚਾਹੀਦਾ ਵਾ।
ਬ੍ਰਹਮਲੀਨ ਵਿਨੋਦ ਕੁਮਾਰ ਜੀ ਸ਼ਰਮਾ ਇੱਕ ਮਹਾਨ ਸਮਾਜ ਸੇਵਕ, ਉਹਨਾਂ ਨੇ ਸਾਡੇ ਪੱਟੀ ਸ਼ਹਿਰ 'ਚ ਉਸ ਤੋਂ ਪਹਿਲੇ ਕੋਈ ਵੀ ਖੂਨਦਾਨ ਬਲੱਡ ਬੈਂਕ ਦੀ ਕੋਈ ਵਿਵਸਥਾ ਨਹੀਂ ਸੀ। ਭਗਤ ਪੂਰਨ ਸਿੰਘ ਖੂਨਦਾਨ ਕਮੇਟੀ ਦੇ ਪ੍ਰਧਾਨ ਵਿਨੋਦ ਸ਼ਰਮਾ ਜੀ ਨੇ ਇਹ ਸ਼ੁਰੂਆਤ ਕੀਤੀ, ਉਹ ਚਲਦੀ ਆ ਰਹੀ ਹੈ। ਅੱਜ ਉਹ ਸਾਡੇ ਵਿੱਚ ਨਹੀਂ ਹੈ। ਅੱਜ ਤੀਸਰੀ ਜੋ ਹੈ ਉਹਨਾਂ ਦੀ ਬਰਸੀ ਹੈ। ਉਹਨਾਂ ਦੀ ਸੋਚ ਨੂੰ ਸਾਡੇ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਦੇ ਚੇਅਰਮੈਨ ਵੀ ਸਨ, ਅਨੇਕਾਂ ਸੰਸਥਾਵਾਂ ਨੂੰ ਜੋ ਹੈ ਉਹ ਚਲਾਉਂਦੇ ਸੀ। ਅੱਜ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਪ੍ਰਧਾਨ ਸਾਡੇ ਠੀਕ ਸੁਮਨ ਭੱਲਾ ਜੀ ਦੀ ਅਧਿਅਕਸ਼ਤਾ ਦੇ ਵਿੱਚ ਸ਼ਿਵ ਸਹਾਰਾ ਪ੍ਰਬੰਧਕ ਮੰਡਲ ਦੇ ਸਭ ਅਹੁਦੇਦਾਰ ਸਾਰਿਆਂ ਨੇ ਮਿਲ ਕੇ ਅੱਜ ਜੋ ਹੈ ਪ੍ਰਧਾਨ ਜੀ ਨੂੰ ਜੋ ਹੈ ਆਪਣੇ ਠੀਕ ਸਰਧਾ ਸੁਮਨ ਸ਼ਰਧਾਂਜਲੀ ਦੇ ਕੇ ਔਰ ਉਹਨਾਂ ਦੀ ਜੋ ਸੋਚ ਸੀ ਉਸ ਨੂੰ ਅੱਗੇ ਵਧਾਉਂਦਿਆਂ ਹੋਇਆਂ ਉਹਨਾਂ ਦੇ ਇੱਕ ਸੁਪੁੱਤਰ ਜਤਿਨ ਸ਼ਰਮਾ ਜੀ ਇਹ ਖੂਨਦਾਨ ਉਹਨਾਂ ਦੀ ਯਾਦ ਦੇ ਵਿੱਚ ਉਹਨਾਂ ਦੀ ਜਿਹੜੀ ਉਹ ਸੋਚ ਹੈ ਉਸ ਨੂੰ ਲੈ ਕੇ ਅੱਜ ਜੋ ਹੈ ਸ਼ਰਧਾਂਜਲੀ ਦੇ ਕੇ ਔਰ ਖੂਨਦਾਨ ਜੋ ਹੈ ਕੈਂਪ ਜੋ ਹੈ ਲਗਾਇਆ।
ਅੱਜ ਬਾਬਾ ਆਨੰਦਗਿਰੀ ਮਹਾਰਾਜ ਜੀ ਦੀ ਰਹਿਨੁਮਾਈ ਹੇਠ ਸਾਡੇ ਮਹਾਨ ਸਮਾਜ ਸੇਵੀ ਸ਼੍ਰੀ ਵਿਨੋਦ ਕੁਮਾਰ ਸ਼ਰਮਾ ਜੀ ਦੀ ਯਾਦ ਵਿੱਚ ਖੂਨਦਾਨ ਕੈਂਪ ਲਗਾਇਆ ਜਾ ਰਿਹਾ ਹੈ। ਵੀ ਪ੍ਰੇਮੀ ਸੀ, ਉਹਨਾਂ ਵੱਲੋਂ ਅੱਜ ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਂਟ ਕੀਤੇ ਗਏ। ਪ੍ਰਧਾਨ ਜੀ ਨੂੰ ਯਾਦ ਕਰਕੇ ਅੱਜ ਮੈਨੂੰ ਇੱਕ ਸ਼ੇਰ ਯਾਦ ਆ ਰਿਹਾ ਹੈ। ਸਰਤਾਜ ਨੇ ਬਹੁਤ ਹੀ ਖੂਬ ਆਪਣੇ ਇੱਕ ਗੀਤ ਦੇ ਵਿੱਚ ਕਿਹਾ ਹੈ ਕਿ ਕੁਝ ਆਦਮੀ ਹੁੰਦੇ ਨੇ ਜੋ ਆਪਣੀ ਚਾਲ ਚੱਲਦੇ ਨੇ, ਹਨੇਰਾ ਹੈ ਸਵੇਰਾ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਉਹਨਾਂ ਹੱਥੋਂ ਹੀ ਇਨਸਾਨੀਅਤ ਦੇ ਫਰਜ਼ ਨਿਭਦੇ ਨੇ, ਇਹ ਕੰਮ ਤੇਰਾ ਜਾਂ ਮੇਰਾ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਇਹ ਛੋਟੀ ਸੋਚ ਤਾਂ ਸਰਤਾਜ ਸਭ ਤੇਰੇ ਹੀ ਕਾਰੇ ਨੇ, ਇਹ ਮਸਜਿਦ ਹੈ, ਇਹ ਡੇਰਾ ਹੈ, ਉਹਨਾਂ ਨੂੰ ਫਰਕ ਨਹੀਂ ਪੈਂਦਾ। ਉਹਨਾਂ ਨੇ ਕਦੀ ਵੀ ਸੇਵਾ ਦੇ ਵਿੱਚ ਤੇਰ ਮੇਰ ਨਹੀਂ ਕੀਤੀ, ਨਾ ਹੀ ਕਦੀ ਦਿਨ ਵੇਖਿਆ, ਨਾ ਹੀ ਕਦੀ ਰਾਤ, ਨਾ ਹੀ ਕਦੀ ਧਰਮ ਵੇਖਿਆ ਤੇ ਨਾ ਹੀ ਕਦੀ ਜਾਤ। ਮੈਂ ਆਸ ਕਰਦਾ ਹਾਂ ਕਿ ਅਸੀਂ ਅੱਜ ਉਹਨਾਂ ਦੀ ਬਰਸੀ ਮੌਕੇ ਉਹਨਾਂ ਦੇ ਨਕਸ਼ੇ ਕਦਮ ਤੇ ਚੱਲਣ ਦਾ ਪ੍ਰਣ ਲੈ ਕੇ ਤੇ ਉਹਨਾਂ ਦੀਆਂ ਸੇਵਾਵਾਂ ਨੂੰ ਨਿਰੰਤਰ ਚੱਲਦਾ ਰੱਖਾਂਗੇ।
ਅੱਜ ਦਾ ਖੂਨਦਾਨ ਕੈਂਪ ਭਗਤ ਪੂਰਨ ਸਿੰਘ ਖੂਨਦਾਨ ਕਮੇਟੀ ਅਤੇ ਮਨੁੱਖਤਾ ਦੀ ਸੇਵਾ ਵੱਲੋਂ ਸਾਂਝੇ ਤੌਰ 'ਤੇ ਲਗਾਇਆ ਗਿਆ। ਅੱਜ ਦਾ ਦਿਨ ਸਾਰਾ ਸਮਰਪਿਤ ਹੈ ਸਾਡੇ ਬਹੁਤ ਹੀ ਹਰ ਦਿਲ ਦੇ ਵਿੱਚ ਵਸੇ ਹੋਏ ਸਾਡੇ ਭਾਜੀ ਵਿਨੋਦ ਕੁਮਾਰ ਜੀ ਕਾਨੂੰਗੋ ਸਾਹਿਬ, ਉਹਨਾਂ ਦੀ ਯਾਦ ਦੇ ਵਿੱਚ ਇਹ ਜਿਹੜਾ ਕੈਂਪ ਹੈ, ਇਹ ਚੱਲ ਰਿਹਾ ਹੈ। ਉਹਨਾਂ ਦੀ ਉੱਚੀ ਸੁੱਚੀ ਸੋਚ ਨੂੰ ਹਰ ਇਨਸਾਨ ਵੱਲੋਂ ਸਲਾਮ ਹੈ। ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਦੱਸੇ ਹੋਏ ਜਿਹੜੇ ਉਹਨਾਂ ਨੇ ਪੂਰਨੇ ਪਾਏ ਨੇ, ਉਹਨਾਂ 'ਤੇ ਚੱਲਣ ਦੀ ਆਪਾਂ ਕੋਸ਼ਿਸ਼ ਕਰੀਏ, ਕਿਉਂਕਿ ਉਹਨਾਂ ਦੀ ਸੋਚ ਬਹੁਤ ਉੱਚੀ ਸੀ। ਹਰ ਲੋੜਵੰਦ ਇਨਸਾਨ ਦੀ ਮਦਦ ਕਰਨੀ, ਚਾਹੇ ਉਹ ਕਿਸੇ ਕੰਮ ਵਿੱਚ ਮਦਦ ਕਰਨੀ, ਚਾਹੇ ਖੂਨ ਦੇ ਕੇ ਮਦਦ ਕਰਨੀ ਜਾਂ ਕਿਸੇ ਭੁੱਖੇ ਦਾ ਪੇਟ ਭਰਨਾ, ਉਹ ਪੈਦਾ ਹੋਏ ਸੀ ਸਮਾਜ ਦੀ ਸੇਵਾ ਵਾਸਤੇ। ਵਿਧੀ ਦਾ ਵਿਧਾਨ ਹੈ ਕਿ ਬੜੀ ਜਲਦੀ ਸਾਡੇ ਕੋਲ ਚਲੇ ਗਏ ਨੇ, ਕਿਉਂਕਿ ਪਰਮਾਤਮਾ ਨੇ ਜੋ ਲਿਖਿਆ ਉਹ ਹੋ ਕੇ ਰਹਿਣਾ। ਪਰ ਅਸੀਂ, ਸਾਡੇ ਸਵਾਸਾਂ ਸਵਾਸ ਨੇ, ਅਸੀਂ ਕੋਸ਼ਿਸ਼ ਕਰਾਂਗੇ ਕਿ ਉਹਨਾਂ ਦੇ ਦੱਸੇ ਹੋਏ ਚਿੰਨ੍ਹਾਂ 'ਤੇ ਚੱਲਣ ਦੀ ਕੋਸ਼ਿਸ਼ ਕਰੀਏ, ਹੋ ਸਕੇ ਅਸੀਂ ਉਹਨਾਂ ਦੀ ਸੋਚ 'ਤੇ ਪਹਿਰਾ ਦਈਏ। ਸਾਰਾ ਪੱਟੀ ਸ਼ਹਿਰ ਹੀ ਨਹੀਂ, ਇਲਾਕਾ, ਡਿਸਟ੍ਰਿਕਟ ਤਰਨਤਾਰਨ, ਉਹਨਾਂ ਸਭ ਦੇ ਦਿਲਾਂ 'ਚੋਂ ਵਸੇ ਨੇ ਅਤੇ ਸਾਡੀ ਇੱਕ ਇਹੋ ਹੀ ਸੱਚੀ ਸ਼ਰਧਾਂਜਲੀ ਹੈ। ਅਸੀਂ ਦੱਸੇ ਹੋਏ ਰਾਹ 'ਤੇ ਚੱਲ ਕੇ ਜੋ ਉਹਨਾਂ ਨੇ ਸੰਸਥਾਵਾਂ ਸ਼ੁਰੂ ਕੀਤੀਆਂ ਨੇ, ਉਹਨਾਂ ਨੂੰ ਹੋਰ ਅੱਗੇ ਵਧਾਉਂਦੇ ਹੋਏ ਅੱਗੇ ਲੈ ਕੇ ਜਾਈਏ, ਤਾਂ ਕਿ ਉਹ ਜਿੱਥੇ ਵੀ ਬੈਠੇ ਨੇ, ਸਵਰਗਾਂ ਦੇ ਵਿੱਚ ਸਾਰਿਆਂ ਨੂੰ ਆਸ਼ੀਰਵਾਦ ਦਿੰਦੇ ਪਏ ਨੇ, ਉਹਨਾਂ ਦੇ ਮਨ ਨੂੰ ਵੀ ਸ਼ਾਂਤੀ ਮਿਲੇ। ਜੈ ਸ਼ੰਕਰ ਭਗਵਾਨ।
ਮਹਾਨ ਇਨਸਾਨ ਕਦੀ ਕਦੀ ਪੈਦਾ ਹੁੰਦੇ ਹਨ। ਉਹਨਾਂ ਦੀ ਸੋਚ, ਚੰਗਾ ਸਮਾਜ, ਤੰਦਰੁਸਤ ਸਮਾਜ, ਉਹਨਾਂ ਨੂੰ।